ਅੱਜ ਮੈਂ ਗੱਲ ਕਰਦਾ ਸੀਗਾ ਬਹੁਤ ਜ਼ਰੂਰੀ ਇੱਕ, ਪੰਜਾਬ ਦੇ ਵਿੱਚ ਇੱਕ ਡੇਰਾ ਮੋਗੇ ਦੇ ਕੋਲੇ, ਜਦੋਂ ਆਪਾਂ ਉੱਧਰ ਜਾਂਦੇ ਹਾਂ ਨਾ, ਆਪਾਂ ਸੌਰੀ ਮਾਫ ਕਰਿਓ, ਜਗਰਾਉਂ ਵੱਲ, ਉੱਥੇ ਬਹੁਤ ਇੱਕ ਪਿੱਛੇ ਜਿਹੇ ਬੜਾ ਮਸ਼ਹੂਰ ਹੋਇਆ ਬਾਬਾ, ਉਹਦਾ ਨਾਮ ਆ ਬਲਜਿੰਦਰ ਸਿੰਘ ਚਰਨ ਘਾਟ। ਚਰਨ ਘਾਟ ਉਸ ਜਗ੍ਹਾ ਦਾ ਨਾਮ ਆ ਤੇ ਬਲਜਿੰਦਰ ਸਿੰਘ ਉਹ ਜਿਹੜਾ ਸਾਧ ਆ ਜਿਹੜਾ ਬਾਬਾ, ਉਹਦਾ ਨਾਮ ਆ। ਪਿਛਲੇ ਕੁਝ ਦਿਨਾਂ ਤੋਂ ਉਹ ਬਹੁਤ ਕੰਟਰੋਵਰਸੀ 'ਚ ਚੱਲਦਾ ਪਿਆ, ਬਹੁਤ ਐਵੀਡੈਂਸ, ਬਹੁਤ ਪ੍ਰੂਫ ਉਹਦੇ ਅਗੇਂਸਟ ਮਿਲੇ ਆ। ਹੁਣ ਹੈਰਾਨੀ ਦੀ ਗੱਲ ਇਹ ਆ ਕਿ ਇਹੋ ਜਿਹੇ ਜਿਹੜੇ ਸਾਧ ਹੁੰਦੇ ਆ, ਇਹੋ ਜਿਹੇ ਜਿਹੜੇ ਦੇਹਧਾਰੀ, ਜਿਹੜੇ ਆਪਣੇ ਆਪ ਨੂੰ ਦੇਹਧਾਰੀ ਇੱਕ ਡੰਮ ਚਲਾਇਆ ਹੁੰਦਾ ਇਹਨਾਂ ਨੇ, ਪੂਰਾ ਇੱਕ ਸਿਸਟਮ ਚਲਾਇਆ ਹੁੰਦਾ, ਇਹਨਾਂ ਦੇ ਮਗਰ ਸਾਡੇ ਲੋਕੀ ਬਹੁਤ ਲੱਗਦੇ ਆ। ਹੁਣ ਉਹ ਬਾਬੇ ਦਾ ਰੌਲਾ ਕੀ ਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ, Bhai Amritpal Singh Mehron ਤੁਸੀਂ ਜਾਣਦੇ ਹੋਵੋਗੇ, ਬਹੁਤ ਜ਼ਿਆਦਾ ਸੇਵਾ ਭਾਵਨਾ ਵਾਲੇ ਆ। ਉਹਨਾਂ ਦੀਆਂ ਜਿੰਨੇ ਕੁ ਪੋਡਕਾਸਟ ਸੁਣੇ ਆ ਕਿ ਉਹ ਜਿਨ੍ਹਾਂ ਬੱਚਿਆਂ ਦਾ ਕੁਕਰਮ ਹੁੰਦਾ ਜਿਨ੍ਹਾਂ ਦੇ ਨਾਲ, ਉਹਨਾਂ ਦੇ ਹੱਕ ਵਿੱਚ ਖੜ੍ਹਦੇ ਆ, ਗਰੀਬ ਪਰਿਵਾਰਾਂ ਦੇ ਹੱਕ ਵਿੱਚ ਖੜ੍ਹਦੇ ਆ। ਤੇ ਉਹ ਪਿੱਛੇ ਜਿਹੇ ਮਸ਼ਹੂਰ ਹੋਏ ਸੀਗੇ 2019-20 ਦੇ ਵਿੱਚ, ਜਿਹੜੇ ਦਰਬਾਰ ਸਾਹਿਬ ਵੱਲ ਜਾਂਦੇ ਜਿਹੜੇ ਭੰਗੜੇ ਦੇ ਬੁੱਤ ਉਹਨਾਂ ਨੇ ਤੋੜੇ ਸੀ। ਹੁਣ ਉਹਨਾਂ ਨਾਲ ਉਹਨਾਂ ਦਾ ਮਸਲਾ ਚੱਲਿਆ। ਮਸਲਾ ਕੀ ਆ ਕਿ ਇੱਕ ਗਰੀਬ ਪਰਿਵਾਰ ਦੀ ਬੱਚੀ ਆ, ਉਹਦੇ ਨਾਲ ਉਸ ਬਾਬੇ ਦੇ ਨਜਾਇਜ਼ ਜਿਹੜੇ ਰਿਲੇਸ਼ਨ ਆ, ਫਿਜ਼ੀਕਲ ਰਿਲੇਸ਼ਨ, ਉਹਨੇ ਉਹਦੇ ਨਾਲ ਨਜਾਇਜ਼ ਬਣਾਏ। ਪਹਿਲਾਂ ਇੱਕ ਦਾ ਪਤਾ ਲੱਗਿਆ, ਫਿਰ ਦੋ ਦਾ ਪਤਾ ਲੱਗਿਆ, ਫਿਰ ਤਿੰਨ ਦਾ ਪਤਾ ਲੱਗਿਆ, ਫਿਰ ਚਾਰ ਦਾ ਪਤਾ ਲੱਗਿਆ। ਹੌਲੀ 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 ਕਰਦਿਆਂ ਨੌ ਕੇਸ ਜਿਹੜੇ ਆ ਉਹ ਬਾਬੇ ਦੇ ਅਗੇਂਸਟ ਆਏ। ਨੌ ਕੁੜੀਆਂ ਦਾ ਪਤਾ ਲੱਗਿਆ ਵੀ ਜਿਨ੍ਹਾਂ ਨਾਲ ਬਾਬੇ ਨੇ ਕੁਕਰਮ ਕੀਤਾ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣੀ ਉਹਨੂੰ ਮਿਲਣ ਜਾਂਦੇ ਆ ਰਾਤ ਦੇ ਸਮੇਂ, ਜਿੰਨਾ ਕੁ ਮੈਂ ਉਹਨਾਂ ਦਾ ਇੰਟਰਵਿਊ ਸੁਣਿਆ ਉਹ ਤੋਂ ਸੁਣ ਕੇ ਮੈਂ ਆਪ ਜੀ ਨੂੰ ਦੱਸਦਾ ਪਿਆ। ਸੋ ਉਹਨਾਂ ਦੇ ਕਹਿਣ ਦੇ ਮੁਤਾਬਿਕ ਕੀ ਆ ਵੀ ਉਹ ਉੱਥੇ ਜਾਂਦੇ ਆ, ਉੱਥੇ ਜਾ ਕੇ ਉਹਨੂੰ ਬਾਬੇ ਨੂੰ ਮਿਲਦੇ ਆ। ਪਹਿਲਾਂ ਕਿਹਾ ਜਾਂਦਾ ਕਿ ਬਾਬਾ ਜੀ ਸਿਮਰਨ ਕਰਦੇ ਪਏ ਆ, ਬਾਬਾ ਜੀ ਭਗਤੀ 'ਚ ਲੀਨ ਬੈਠੇ ਆ, ਨਾਮ ਜਪ ਕਰਦੇ ਪਏ ਆ, ਵੀ ਇੰਨੇ ਕੁ ਟਾਈਮ ਤੱਕ ਮਿਲਣਗੇ। ਫਿਰ ਜਦੋਂ ਮਿਲਣ ਜਾਂਦੇ ਆ, ਉਹ ਕੁਰਸੀ ਬਾਬੇ ਨੇ ਡਾਹੀ ਹੁੰਦੀ ਉਹਨਾਂ ਦੇ ਵਾਸਤੇ ਤੇ ਉੱਥੇ ਮਿਲਦਾ ਬਾਬਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਨੂੰ। Then ਉਸ ਤੋਂ ਬਾਅਦ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਮਹਿਰੋਂ ਹੋਣੀ ਜਦੋਂ ਇਹਦੀ ਗੱਲ ਕਰਦੇ ਆ ਵੀ ਹਾਂਜੀ, ਉਹ ਬਹਾਨੇ ਜਿਹੇ ਨਾਲ ਪਹਿਲਾਂ ਤਾਂ ਪੁੱਛਦੇ ਆ, ਕਿਉਂਕਿ ਬਾਬੇ ਨੂੰ ਤਾਂ ਪਤਾ ਕੁਝ ਨਹੀਂ ਹੁੰਦਾ ਵੀ ਕਾਹਦੇ ਵਾਸਤੇ ਆਏ ਆ, ਕੀ ਕਰਨ ਆਏ ਆ ਇੱਥੇ ਅੱਧੀ ਰਾਤ ਨੂੰ। ਤੇ ਉਹ ਕਹਿੰਦੇ ਆ ਵੀ ਭਾਈ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀ ਇੱਕ ਬੱਚੀ ਨਾਲ ਰੇਪ ਹੋਇਆ, ਵੀ ਤੁਸੀਂ ਬਾਬਾ ਜੀ ਨਾਲ ਖੜ੍ਹੇ ਹੋ, ਤੁਹਾਡਾ ਇਲਾਕਾ ਆ, ਤੁਹਾਡੇ ਸਾਰੇ ਇੱਥੇ ਜਾਣਕਾਰ ਆ, ਤੁਹਾਡੇ ਸਾਰੇ ਇੱਥੇ ਵਾਕਫ ਆ। ਤੇ ਬਾਬਾ ਕਹਿੰਦਾ ਠੀਕ ਆ ਜੀ, ਪੰਜਾਬ ਦੀਆਂ ਧੀਆਂ ਭੈਣਾਂ ਦਾ ਮਸਲਾ, ਪੰਜਾਬ ਦੀਆਂ ਬੱਚੀਆਂ ਦਾ ਮਸਲਾ, ਅਸੀਂ ਜਿੰਨੇ ਕੁ ਹੈਗੇ ਤੁਹਾਡੇ ਨਾਲ ਖੜ੍ਹੇ ਆ। ਪਰ ਉਸ ਤੋਂ ਬਾਅਦ ਕੀ ਆ, ਬਾਬੇ ਨੂੰ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਉਹ ਕੁੜੀ ਦੀ ਫੋਟੋ ਦਿਖਾ ਦਿੰਦੇ ਆ ਤੇ ਬਾਬੇ ਨੂੰ ਤਰੇਲੀਆਂ ਪੈ ਜਾਂਦੀਆਂ। ਬਾਬੇ ਦਾ ਮੂੰਹ ਤੇ ਜਿਹੜੀ ਲਾਲੀ ਹੁੰਦੀ ਹੈ, ਜਿਹੜਾ ਨੂਰ ਹੁੰਦਾ, ਸਾਰਾ ਉਹਦਾ ਮਾਂ ਦੇ ਪੁੱਤ ਦਾ ਉੱਡ ਜਾਂਦਾ। ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣੀ ਜਿਹੜੇ ਨਾਲ ਦੇ ਕੋਈ ਸਿੰਘ ਹੁੰਦੇ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਾਂ ਕੋਈ ਬਾਬੇ ਦੇ ਚੇਲੇ ਚੁਲੇ ਸੀਗੇ, ਉਹਨਾਂ ਨੂੰ ਬਾਹਰ ਭੇਜ ਦਿੰਦੇ ਆ ਤੇ ਫਿਰ ਬਾਬੇ ਨਾਲ ਸਾਰੀ ਗੱਲ ਕਰਦੇ ਆ। ਤੇ ਹੈਰਾਨੀ ਦੀ ਗੱਲ ਇਹ ਆ, ਹੁਣ ਮੈਂ ਜ਼ਿਆਦਾ ਡੂੰਘਾ ਨਹੀਂ ਇਹਦੇ ਵਿੱਚ ਜਾਣਾ, ਤੁਸੀਂ ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦਾ ਇੰਟਰਵਿਊ ਸੁਣ ਸਕਦੇ ਹੋ ਜਾਂ ਤੁਸੀਂ ਸੁਣਿਆ ਵੀ ਹੋਣਾ, because ਇਹ ਕੰਟਰੋਵਰਸੀ ਬਹੁਤ ਜ਼ਿਆਦਾ ਇੱਕ ਪੀਕ ਤੇ ਚੱਲਦੀ ਪਈ ਆ। ਹੈਰਾਨੀ ਦੀ ਗੱਲ ਇਹ ਆ, ਬਾਬੇ ਨੂੰ ਪੁਲਿਸ ਫੜ ਕੇ ਲੈ ਜਾਂਦੀ ਆ ਤੇ ਹਵਾਲਾਤ ਦੇ ਵਿੱਚ, ਲੌਕਅਪ ਦੇ ਵਿੱਚ ਉਹਨੂੰ ਰੱਖਿਆ ਜਾਂਦਾ, ਪਰ ਉਹਦੇ ਵਾਸਤੇ ਗੱਦਾ ਵਿਛਾਇਆ ਜਾਂਦਾ, ਸਰਾਣਾ ਦਿੱਤਾ ਜਾਂਦਾ, ਚਾਦਰ ਵਿਛਾਈ ਜਾਂਦੀ ਆ ਤੇ ਮੌਕੇ ਦਾ SHO, ਮੌਕੇ ਦਾ DSP, ਮੌਕੇ ਦਾ SSP ਉਹਨਾਂ ਬੱਚੀਆਂ ਦੇ ਵਾਸਤੇ ਰਿਪੋਰਟ ਦਰਜ ਕਰਨ ਨੂੰ ਵੀ ਤਿਆਰ ਨਹੀਂ, FIR ਦਰਜ ਕਰਨ ਨੂੰ ਵੀ ਤਿਆਰ ਨਹੀਂ। ਜਦ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਨੂੰ ਧਮਕੀਆਂ ਆਉਂਦੀਆਂ ਪਈਆਂ ਜਾਂ ਸੁਲ੍ਹਾ ਕਰ ਲਈਏ, ਤੁਸੀਂ ਪੈਸੇ ਲੈ ਲਓ, ਤੁਸੀਂ ਰਫਾ ਦਫਾ ਕਰ ਦਿਓ, ਜਾਂ ਤੈਨੂੰ ਐਦਾਂ ਕਰ ਦਾਂਗੇ, ਤੈਨੂੰ ਉੱਦਾਂ ਕਰ ਦਾਂਗੇ, ਜਿਸ ਤਰ੍ਹਾਂ ਵੀ ਇੱਕ ਡਰਾ ਧਮਕਾ ਕੇ ਜਾਂ ਗੱਲਾਂ ਚ ਲਾ ਕੇ ਵੀ ਕਿਹਾ ਜਾਂਦਾ ਵੀ ਆਪਾਂ ਕੇਸ ਰਫਾ ਦਫਾ ਕਰੀਏ, ਨਹੀਂ ਤਾਂ ਤੁਸੀਂ ਜਿਹੜੇ ਜ਼ਿੰਮੇਵਾਰ ਆਪਣੇ ਆਪ ਤੁਸੀਂ ਆਪ ਹੋਵੋਗੇ। ਹੈਰਾਨੀ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਬੱਚੀਆਂ ਦੇ ਨਾਲ ਖੜਨਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਖੜਨਾ, ਜਦ ਕਿ ਉਹ ਬਾਬੇ ਦੇ ਹੱਕ ਵਿੱਚ ਭੁਗਤਦਾ ਪਿਆ। ਤੇ ਉਹ ਬਾਬੇ ਦੇ ਡੇਰੇ ਦੇ ਵਿੱਚ ਇਹ ਅੱਜ ਨਹੀਂ ਕੰਮ ਚੱਲਦੇ ਪਏ, ਇਹ ਕੰਮ 2009 ਦੇ ਚੱਲਣ ਡਏ ਆ। 2009 ਤੋਂ ਇਹ ਬਾਬਾ ਉੱਥੇ ਇਹਨੇ ਆਪਣੇ ਜਾਲ ਵਿਛਾਣਾ, ਆਪਣਾ ਜੜ੍ਹਾਂ ਉੱਥੇ ਮਜ਼ਬੂਤ ਕਰਨੀਆਂ ਸ਼ੁਰੂ ਕੀਤੀਆਂ ਤੇ ਉੱਥੋਂ ਦੇ ਅੱਜ ਤੱਕ ਇੱਕ ਕਰਮ ਚੱਲਦੇ ਪਏ ਆ। ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾਂ ਨੇ ਇਹ ਗੱਲ ਵੀ ਸਪਸ਼ਟ ਕੀਤੀ ਵੀ ਜਦੋਂ ਅਸੀਂ ਬਾਬੇ ਨੂੰ ਮਿਲਣ ਗਏ ਸੀਗੇ ਤੇ ਉਹ ਉਸ ਟਾਈਮ ਵੀ ਕਿਸੇ ਜਨਾਨੀ ਦੇ ਨਾਲ, ਕਿਸੇ ਔਰਤ ਦੇ ਨਾਲ ਉਹ ਅੰਦਰ ਸੀਗਾ, ਆਪਣੇ ਜਿਹੜਾ ਉਹਨੇ ਕਮਰਾ ਬਣਾਇਆ। ਹੁਣ ਇੱਕ ਗੱਲ ਇੱਥੇ ਹੋਰ ਨੋਟ ਕਰਨ ਵਾਲੀ ਆ ਵੀ ਜਿੱਥੇ ਉਹ ਬਾਬਾ ਇਹ ਸਾਰਾ ਕੁਝ ਕਰਦਾ, ਜਿੱਥੇ ਉਹ ਕਰਮ ਕਰਦਾ ਪਿਆ, ਉਹ ਜਿਹੜਾ ਕਮਰਾ ਆ, ਜਿਹਨੂੰ ਪਰਸਨਲੀ ਮੈਂ ਸੰਤਾਂ ਮਹਾਂਪੁਰਸ਼ਾਂ ਦੀ ਬਹੁਤ ਰਿਸਪੈਕਟ ਕਰਦਾ, ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਹੋਏ ਆ, ਬਾਬਾ ਨੰਦ ਸਿੰਘ ਜੀ ਹੋਏ ਆ, ਜਿੰਨੇ ਵੀ ਮੌਜੂਦਾ ਸਮੇਂ ਦੇ ਵਿੱਚ ਵੀ ਬਹੁਤ ਜਪੀ ਤਪੀ ਵਾਲੇ ਮਹਾਂਪੁਰਸ਼ ਹੈਗੇ ਆ, ਹਾਪੁੜ ਵਾਲੇ ਮਹਾਂਪੁਰਸ਼ ਆ, ਬਹੁਤ ਮਹਾਂਪੁਰਸ਼ ਹੈਗੇ ਆ ਜਿਹੜੇ ਜਪ ਤਪ ਕਰਦੇ ਆ, ਵਾਕਈ ਬੰਦਗੀ ਵਾਲੇ ਆ। ਪਰ ਇਹੋ ਜਿਹੇ ਜਿਹੜੇ ਚਿੱਟ ਕਪੜੀਏ ਆ, ਇਹ ਇਹੋ ਜਿਹੇ ਲੋਕੀ, ਇਹੋ ਜਿਹੇ ਪਖੰਡੀ, ਇਹੋ ਜਿਹੇ ਗੰਦੇ ਬੰਦੇ ਉਹਨਾਂ ਮਹਾਂਪੁਰਸ਼ਾਂ ਦੇ ਚਿੱਟੇ ਚੋਲਿਆਂ ਤੇ ਵੀ ਆਪਣੇ ਗੰਦੇ ਦਾਗ ਲਾ ਦਿੰਦੇ ਆ, ਲੋਕੀ ਉਹਨਾਂ ਨੂੰ ਵੀ ਗਲਤ ਸਮਝਣ ਲੱਗ ਜਾਂਦੇ ਆ। ਹੁਣ ਮੈਂ ਗੱਲ ਕਰਦਾ ਸੀ ਵੀ ਜਿਹੜੇ ਉਹ ਜਿੱਥੇ ਇਹ ਉਹ ਰਿਲੇਸ਼ਨ ਬਣਾਉਂਦਾ, ਜਿੱਥੇ ਇੱਕ ਕਰਮ ਕਰਦਾ, ਉਸ ਕਮਰੇ ਦੇ ਨਾਲ ਦਾ ਕਮਰਾ ਜਿਹੜਾ ਆ, ਉੱਥੇ ਗੁਰੂ ਸਾਹਿਬ ਦੇ ਸਰੂਪ ਪਏ ਆ, ਪੋਥੀ ਸਾਹਿਬ ਪਏ ਆ, ਗੁਟਕਾ ਸਾਹਿਬ ਪਏ ਆ ਤੇ ਗੁਰੂ ਸਾਹਿਬ ਦੀਆਂ ਤਸਵੀਰਾਂ ਪਈਆਂ, ਹੋਰ ਜਿਹੜਾ ਆਪਣਾ ਸਮਾਨ ਹੁੰਦਾ, ਜਿਹੜਾ ਆਪਣਾ ਕੋਈ ਆਪਣੇ ਸ਼ਸਤਰ ਹੁੰਦੇ ਆ ਜਾਂ ਮਾਲਾ ਹੁੰਦੀਆਂ, ਸਿਮਰਨ ਹੁੰਦੇ ਆ। ਤੇ ਇਹ ਵੀ ਗੱਲ ਕਹੀ ਗਈ ਵੀ ਉਸੇ ਕਮਰੇ ਦੇ ਵਿੱਚ ਇਹ ਰਿਲੇਸ਼ਨ ਕਈ ਵਾਰੀ ਬਣਾਉਂਦਾ ਸੀਗਾ ਜਿੱਥੇ ਮਹਾਰਾਜ ਸਾਹਿਬ ਦੇ ਸਰੂਪ ਪਏ ਹੁੰਦੇ ਸੀ।
ਸੋ ਇੱਕ ਤਾਂ 295 ਪਰਚਾ ਇਹਦਾ ਬਣਦਾ ਵੀ ਇੱਕ ਇਹਨੇ ਰਿਲੀਜਨ ਦੀ ਇਹਨੇ ਠੇਸ ਪਹੁੰਚਾਈ ਹੈ, ਕਿਉਂਕਿ ਗੁਰੂ ਸਾਹਿਬ ਦੀ ਸ਼ਰੇਆਮ ਇਹ ਬੇਅਦਬੀ ਆ ਵੀ ਜਿੱਥੇ ਗੁਰੂ ਸਾਹਿਬ ਦਾ ਸਰੂਪ ਪਿਆ, ਜਿੱਥੇ ਪੋਥੀ ਸਾਹਿਬ ਪਏ ਆ, ਜਿੱਥੇ ਸ਼ਸਤਰ ਪਏ ਆ, ਜਿੱਥੇ ਗੁਰੂ ਸਾਹਿਬ ਦੀਆਂ ਜੋ ਤਸਵੀਰਾਂ ਪਈਆਂ, ਨਾਲੇ ਗੁਰਦੁਆਰਾ ਸਾਹਿਬ ਦੇ ਵਿੱਚ, ਡੇਰੇ ਦੇ ਵਿੱਚ ਇੱਕ ਕਰਮ ਬਣਾਉਣੇ, ਇਹ ਇਹੋ ਜਿਹੇ ਪਾਪ ਕਰਨੇ, ਧੀਆਂ ਭੈਣਾਂ ਦੇ ਨਾਲ ਖਿਲਵਾੜ ਕਰਨਾ, ਖੇਡਣਾ ਉਹਨਾਂ ਦੇ ਨਾਲ, 295 ਇਹਦਾ ਤਾਂ ਬਣਦਾ ਹੀ ਬਣਦਾ। ਨਾਲ ਰੇਪ ਦਾ ਵੀ ਇਹਦੇ ਤੇ ਪਰਚਾ ਬਣਦਾ। ਇੱਕ ਨਹੀਂ, ਰੇਪ ਦੇ ਪਰਚੇ ਦੇ ਕਈ ਬਣਦੇ ਆ। ਹੈਰਾਨੀ ਦੀ ਗੱਲ ਹੈ ਵੀ ਸਾਡੇ ਲੋਕਾਂ ਨੂੰ ਚਾਹੀਦਾ ਸੀਗਾ ਵੀ ਉਹਨਾਂ ਦੇ ਨਾਲ ਖੜਨਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਨਾਲ ਖੜਨਾ। ਅੱਜ ਸਾਡੇ ਸਾਰੇ ਪ੍ਰਚਾਰਕ ਚੁੱਪ ਆ, ਅੱਜ ਸਾਡੇ ਵੱਡੇ ਕਹਿੰਦੇ ਕਹਾਉਂਦੇ ਸਾਡੇ ਸਕਾਲਰ ਚੁੱਪ ਆ, ਸਾਡੇ ਬੁੱਧੀਜੀਵੀ ਚੁੱਪ ਆ, ਸਾਡੇ ਕਮੇਟੀਆਂ ਚੁੱਪ ਆ, ਸਾਡੇ ਪ੍ਰਧਾਨ ਚੁੱਪ ਆ, ਸਾਰਿਆਂ ਨੇ ਮੂੰਹ ਤੇ ਉਂਗਲ ਰੱਖੀ ਹੋਈ ਆ। ਪਤਾ ਨਹੀਂ ਕਿਉਂ, ਸ਼ਾਇਦ ਅਸੀਂ ਇਹ ਉਡੀਕਦੇ ਹਾਂ ਵੀ ਜਿੱਦੇ ਸਾਡੀਆਂ ਧੀਆਂ, ਮਾਫ ਕਰੋ, ਜਿੱਦੇ ਸਾਡੀਆਂ ਧੀਆਂ ਭੈਣਾਂ ਦੇ ਨਾਲ ਹੋਇਆ, ਸ਼ਾਇਦ ਅਸੀਂ ਉਦੇ ਬੋਲਾਂਗੇ। ਸ਼ਾਇਦ ਅਸੀਂ ਆਹ ਚੀਜ਼ ਉਡੀਕਦੇ ਫਿਰਦੇ ਹੁੰਦੇ ਆ ਵੀ ਜਿੱਦੇ ਸਾਡੀਆਂ ਬੱਚੀਆਂ ਦੇ ਨਾਲ ਹੋਇਆ, ਜਿੱਦੇ ਸਾਡੀਆਂ ਭੈਣਾਂ ਦੇ ਨਾਲ ਹੋਇਆ, ਅਸੀਂ ਉਦੇ ਬੋਲਾਂਗੇ। ਅੱਜ ਨਹੀਂ ਅਸੀਂ ਬੋਲਦੇ ਕਿਉਂਕਿ ਕਿਸੇ ਦੀ ਬੱਚੀ ਦੇ ਨਾਲ ਹੁੰਦਾ ਪਿਆ। ਇਹੋ ਜਿਹੇ ਜਿਹੜੇ ਬਾਬੇ ਆ, ਜੋ ਇਹੋ ਜਿਹਾ ਜੋ ਡੇਰਾ ਦਮ ਚੱਲਦੇ ਆ, ਸੋ ਇੱਕ ਫੜਿਆ ਗਿਆ, ਇਹਦਾ ਬਾਹਰ ਆ ਗਿਆ, ਇਹਦਾ ਪਤਾ ਲੱਗ ਗਿਆ ਵੀ 2000 ਨਾਲੇ 2009 ਦਾ, ਅੱਜ ਤੋਂ ਨਹੀਂ, ਘੱਟੋ ਘੱਟ 15-17 ਸਾਲਾਂ ਦਾ, ਵੀ ਅੱਜ ਇਹਦਾ ਪਤਾ ਲੱਗ ਗਿਆ। ਫਿਰ ਵੀ ਮੌਕੇ ਦਾ SHO, DSP, SSP, ਪ੍ਰਸ਼ਾਸਨ ਕੋਈ ਵੀ ਆ, ਇਹਦੇ ਬਾਰੇ ਜਿਹੜਾ ਇਹਦੇ ਅਗੇਂਸਟ ਜਿਹੜਾ ਆ FIR ਦਰਜ ਕਰਨ ਨੂੰ ਤਿਆਰ ਨਹੀਂ ਆ। ਨਾਲ ਦੀ ਨਾਲ ਸਾਡੀ SGPC, ਸਾਡੇ ਕੌਮੀ ਜਥੇਦਾਰ, ਹੁਣ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਵਰਗੇ ਜਥੇਦਾਰ ਹੁੰਦੇ ਸੀ, ਬਾਬਾ ਅਕਾਲੀ ਹਨੂਮਾਨ ਸਿੰਘ ਜੀ ਵਰਗੇ ਜਥੇਦਾਰ ਹੁੰਦੇ ਸੀ ਤੇ ਨੱਕ 'ਚ ਨਕੇਲ ਪਾ ਦਿੰਦੇ ਸੀਗੇ ਦੁਸ਼ਮਣ ਦੇ। ਜੇ ਆਪਣਾ ਬੰਦਾ ਵੀ ਗੱਦਾਰੀ ਕਰਦਾ ਸੀ ਤੇ ਨੱਕ 'ਚ ਨਕੇਲ ਪਾ ਦਿੰਦੇ ਸੀਗੇ, ਸਖਤ ਤੋਂ ਸਖਤ ਸਜ਼ਾ ਉਹਨੂੰ ਮਿਲਦੀ ਹੁੰਦੀ ਸੀ। ਅੱਜ ਸਾਡੇ ਜਥੇਦਾਰ ਚੁੱਪ ਆ, ਅੱਜ ਸਾਡੇ ਪ੍ਰਚਾਰਕ ਚੁੱਪ ਆ, ਤੇ ਇੱਕ ਕੁਐਸਚਨ ਮਾਰਕ ਉਹਨਾਂ ਸਾਧੂਆਂ ਵਾਸਤੇ ਵੀ ਆ ਵੀ ਭਾਈ ਤੁਸੀਂ ਕਾਹਤੇ ਚੁੱਪ ਆ? ਸਗੋਂ ਤੁਸੀਂ ਲੋਕਾਂ ਨੂੰ ਅਵੇਅਰ ਕਰੋ ਵੀ ਇਹੋ ਜਿਹੇ ਜਿਹੜੇ ਬੰਦੇ ਆ, ਇਹ ਜਿਹੜੇ ਚੋਲਾ ਪਾ ਕੇ ਪਖੰਡ ਕਰਦੇ ਆ ਤੇ ਇਹ ਸਾਨੂੰ ਵੀ ਬਦਨਾਮ ਕਰ ਦਿੰਦੇ ਆ। ਜਿਹੜੇ ਅਸੀਂ ਵਾਕਈ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਹਰੇਕ ਝੋਲੇ 'ਚ ਸਾਧੂ ਨਹੀਂ ਹੁੰਦਾ ਤੇ ਹਰੇਕ ਸਾਧੂ ਪਖੰਡੀ ਨਹੀਂ ਹੁੰਦਾ, ਇਹਦੇ ਵਿੱਚ ਤਾਂ ਸ਼ੱਕ ਕੋਈ ਵੀ ਨਹੀਂ ਆ। ਪਰ ਗੱਲ ਇਹ ਆ ਵੀ ਜਿਹੜਾ ਉੱਥੇ ਸਿਸਟਮ ਚੱਲਦਾ ਪਿਆ, ਬਾਬਿਆਂ ਨੂੰ ਬੋਲਣਾ ਚਾਹੀਦਾ। ਜਿੰਨੇ ਵੀ ਸਾਡੇ ਬਾਬੇ ਆ, ਜਿੰਨੇ ਸਾਡੇ ਸੰਪਰਦਾਵਾਂ, ਜੋ ਸਾਡਾ ਆਰਗੇਨਾਈਜੇਸ਼ਨ ਸਾਡੀਆਂ ਬਣੀਆਂ ਹੋਈਆਂ, ਜੋ ਸਾਡੇ ਪ੍ਰਚਾਰਕ ਬਣੇ ਹੋਏ ਆ, ਭਾਵੇਂ ਮਿਸ਼ਨਰੀ ਆ, ਭਾਵੇਂ ਢੱਡਰੀਆਂ ਵਾਲੇ ਹੋਰੀਂ ਆ, ਜਿੰਨੇ ਵੀ ਆ, ਅੱਜ ਉਹਨਾਂ ਨੂੰ ਇਹਦੇ ਬਾਬਤ ਉਹਨਾਂ ਨੂੰ ਬੋਲਣਾ ਚਾਹੀਦਾ, ਕਿਉਂਕਿ ਪੰਜਾਬ ਦੀਆਂ ਬੱਚਿਆਂ ਦੀ, ਉਹਨਾਂ ਦੀ ਇੱਜ਼ਤ ਦਾ ਸਵਾਲ ਆ। ਤੁਸੀਂ ਇਹ ਦੇਖੋ ਵੀ ਗੁਰਦੁਆਰਿਆਂ ਦੇ ਵਿੱਚ, ਡੇਰਿਆਂ ਦੇ ਵਿੱਚ ਤੁਸੀਂ ਕਿਹੋ ਜਿਹਾ ਆਪਣੇ ਬੱਚਿਆਂ ਦਾ ਮਾਈਂਡਸੈਟ ਪ੍ਰਿਪੇਅਰ ਕਰਦੇ ਪਏ ਆ, ਮੈਂਟੈਲਿਟੀ ਉਹਨਾਂ ਦੀ ਕਿਹੋ ਜਿਹੀ ਬਣਾਉਂਦੇ ਪਏ ਆ ਵੀ ਡੇਰਿਆਂ ਦੇ ਵਿੱਚ, ਇਹਨਾਂ ਗੁਰਦੁਆਰਿਆਂ ਦੇ ਵਿੱਚ ਸਾਡੀਆਂ ਬੱਚੀਆਂ ਹੀ ਅਨਸੇਫ ਆ, ਸਾਡੇ ਬੱਚੇ ਸੇਫ ਹੀ ਨਹੀਂ ਹੈਗੇ।
ਜਿਨ੍ਹਾਂ ਥਾਵਾਂ ਤੇ ਸਾਡੇ ਬੱਚੇ ਸੇਫ ਨਹੀਂ। ਤੁਸੀਂ ਇਹ ਤਾਂ ਦੇਖੋ ਵੀ ਸਾਡੇ ਬੱਚੇ ਤਾਂ ਕੱਲ੍ਹ ਪਿੰਡ ਦੇ ਗੁਰਦੁਆਰੇ ਵੀ ਨਹੀਂ ਜਾਣ ਕਰਨਗੇ। ਅਗਲੇ ਕਹਿਣਗੇ ਜੇ ਅਸੀਂ ਬਾਬੇ ਦੇ ਡੇਰੇ ਸੇਫ ਨਹੀਂ ਹੈਗੇ ਤਾਂ ਕੀ ਗਰੰਟੀ ਅਸੀਂ ਪਿੰਡ ਵਾਲੇ ਗੁਰਦੁਆਰੇ ਵਿੱਚ ਸੇਫ ਆ? ਇਹ ਸਾਡੇ ਬੱਚੇ ਸਿੱਖੀ ਨੂੰ ਵੀ ਢਾਹ ਲੱਗਦੀ ਪਈ ਇਹਦੇ ਨਾਲ। ਸੋ ਮੇਰੀ ਇਹੋ ਬੇਨਤੀ ਆ ਕਿ ਜਿੰਨੇ ਸਾਡੇ ਬਾਬੇ ਆ, ਜਿੰਨੇ ਸਾਡੇ ਸੰਪਰਦਾਵਾਂ, ਜੋ ਵੱਡੇ ਵੱਡੇ ਮਹਾਂਪੁਰਸ਼ ਆ, ਉਹਨਾਂ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਬੇਨਤੀ ਆ ਵੀ ਉਹਨਾਂ ਬੱਚੀਆਂ ਵਾਸਤੇ ਬੋਲੋ, ਉਹਨਾਂ ਬੱਚੀਆਂ ਦੇ ਹੱਕ ਵਿੱਚ ਆਓ ਤੇ ਇਹੋ ਜਿਹੇ ਪਖੰਡੀ ਦਾ ਜਿਹੜਾ ਬਲਜਿੰਦਰ ਸਿੰਘ ਹੈਗਾ ਚਰਨ ਘਾਟ ਵਾਲਾ, ਉਹਦੇ ਅਗੇਂਸਟ ਆਓ, ਉਹਦੇ ਖਿਲਾਫ ਐਕਸ਼ਨ ਲਓ।